ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਭ ਦਾ ਤੁਹਾਡੇ ਆਪਣੇ YouTube channel Jobs by Ginni ਦੇ ਵਿੱਚ। ਦੋਸਤੋ, ਜਿਹੜੇ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਬੈਲ ਆਈਕਨ ਤੇ ਕਲਿੱਕ ਕਰ ਦੇਣ ਤਾਂ ਜੋ ਉਹਨਾਂ ਨੂੰ ਸਮੇਂ ਸਿਰ ਭਰਤੀਆਂ ਦੀਆਂ ਨੋਟੀਫਿਕੇਸ਼ਨਾਂ ਪ੍ਰਾਪਤ ਹੋ ਸਕਣ। ਅੱਜ ਜੋ ਆਪਾਂ ਭਰਤੀ ਲੈ ਕੇ ਆਏ ਜੀ, ਇਹ ਹੈ ਲੁਧਿਆਣਾ ਗਰੁੱਪ ਡੀ ਭਰਤੀ 2025। ਸਿੱਧੀ ਭਰਤੀ ਹੋਵੇਗੀ ਜੀ ਇਹ। ਇਹਦੇ ਵਿੱਚ 10ਵੀਂ, 8ਵੀਂ, 12ਵੀਂ ਉਮਰ ਯੋਗਤਾ ਹੈ ਜੀ ਤੇ ਉਮਰ ਹੱਦ ਹੈ ਜੀ 50, 18 ਤੋਂ ਲੈ ਕੇ 50 ਸਾਲ ਤੱਕ ਦੇ ਅਪਲਾਈ ਕਰ ਸਕਦੇ ਨੇ ਜੀ। ਲਾਸਟ ਮਿਤੀ 29/8/2025 ਹੈ ਜੀ। ਦੋਸਤੋ, ਇਹ ਨੋਟੀਫਿਕੇਸ਼ਨ ਦਾ ਲਿੰਕ, ਅਪਲਾਈ ਕਰਨ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਦੋਸਤੋ, ਕਿਉਂਕਿ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਦਿੱਤੀ ਹੋਈ ਹੈ ਅਤੇ ਸ਼ੇਅਰ ਜ਼ਰੂਰ ਕਰਨਾ ਦੋਸਤੋ। ਜੇਕਰ ਤੁਹਾਡਾ ਕੋਈ ਸਵਾਲ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਪੁੱਛ ਸਕਦੇ ਹੋ। ਦੋਸਤੋ, ਵੀਡੀਓ ਲਾਈਕ ਦੇ ਨਾਲ ਨਾਲ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਬਾਕਸ ਨੂੰ ਥੋੜ੍ਹਾ ਸਲਾਈਡ ਕਰੋਗੇ ਤਾਂ ਤੁਹਾਨੂੰ ਇਹ ਹਾਈਪ ਦੀ ਆਪਸ਼ਨ ਆਵੇਗੀ। ਤੁਸੀਂ ਹਾਈਪ ਦੇ ਉੱਤੇ ਕਲਿੱਕ ਕਰਕੇ ਮੇਰੀ ਵੀਡੀਓ ਦੀ ਰੀਚ ਨੂੰ ਵਧਾ ਸਕਦੇ ਹੋ। ਤੁਹਾਡੇ ਤੋਂ ਕੋਈ ਡੋਨੇਸ਼ਨ ਨਹੀਂ ਮੰਗ ਰਿਹਾ, ਕੋਈ ਪੈਸੇ ਨਹੀਂ ਮੰਗ ਰਿਹਾ, ਸਿਰਫ ਤੁਸੀਂ ਹਾਈਪ ਦੇ ਉੱਤੇ ਕਲਿੱਕ ਕਰਨਾ ਹੈ। ਉਸ ਤੋਂ ਬਾਅਦ ਤੁਹਾਨੂੰ ਇਹ ਆਪਸ਼ਨ ਸ਼ੋ ਹੋਵੇਗੀ। ਇਸ ਦੇ ਨੀਚੇ 1.5K points ਮੈਨੂੰ ਮਿਲ ਜਾਣਗੇ ਅਤੇ ਮੇਰੀ ਵੀਡੀਓ ਦੀ ਰੀਚ ਵੱਧ ਜਾਵੇਗੀ। ਇਸ ਤਰ੍ਹਾਂ ਤੁਸੀਂ ਮੈਨੂੰ ਪੁਆਇੰਟ ਦੇ ਸਕਦੇ ਹੋ ਦੋਸਤੋ, ਹਾਈਪ ਵਧਾ ਸਕਦੇ ਹੋ ਕਲਿੱਕ ਕਰਕੇ, ਜਿਸ ਤਰ੍ਹਾਂ ਤੁਸੀਂ ਸਕਰੀਨ ਦੇ ਵਿੱਚ ਦੇਖ ਰਹੇ ਹੋ। ਹੁਣ ਚੱਲਦੇ ਹਾਂ ਜੀ ਆਪਾਂ ਨੋਟੀਫਿਕੇਸ਼ਨ ਦੇ ਵੱਲ। ਧੰਨਵਾਦ ਦੋਸਤੋ। ਇਹ ਪੋਸਟ ਨੂੰ ਅਪਲਾਈ ਕਰਨ ਦੇ ਲਈ ਦੋਸਤੋ, ਤੁਹਾਨੂੰ ਇਹ ਫਾਰਮ ਫਿਲ ਕਰਨਾ ਹੋਵੇਗਾ। ਇਹ ਫਾਰਮ ਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਤੁਸੀਂ ਡਾਊਨਲੋਡ ਕਰਕੇ, ਪ੍ਰਿੰਟ ਕਰਕੇ ਇਹ ਫਾਰਮ ਤੇ ਤੁਸੀਂ ਆਪਦੀ ਫੁੱਲ ਇਨਫੋਰਮੇਸ਼ਨ ਫਿਲ ਕਰ ਦੇਣੀ ਹੈ ਅਤੇ ਪੋਸਟ ਦੇ ਲਈ ਅਪਲਾਈ ਕਰ ਲੈਣਾ ਹੈ। Application for the post of, ਜਿਹੜੀ ਵੀ ਪੋਸਟ ਦੇ ਲਈ ਤੁਸੀਂ ਅਪਲਾਈ ਕਰਨਗੇ, ਉਹ ਪੋਸਟ ਦਾ ਇੱਥੇ ਨਾਮ ਲਿਖਿਆ ਜਾਵੇਗਾ। ਸਾਰੇ ਕੈਪੀਟਲ ਅੱਖਰਾਂ ਦੇ ਵਿੱਚ ਤੁਸੀਂ ਇਹ ਫਾਰਮ ਭਰਨਾ ਹੋਵੇਗਾ। ਇੱਥੇ ਤੁਹਾਡਾ ਨਾਮ, father name, mother name, mobile number ਲਾਜ਼ਮ ਲਿਖਣਾ ਜੀ, email ID, date of birth। ਇੱਥੇ ਤੁਹਾਡੀ ਪਾਸਪੋਰਟ ਸਾਈਜ਼ ਫੋਟੋ ਲੱਗੇਗੀ ਤੇ ਤੁਹਾਡੀ ਕਾਸਟ ਇੱਥੇ ਲਿਖੀ ਜਾਵੇਗੀ। ਮੈਰਿਟਲ ਸਟੇਟਸ, ਤੁਹਾਡੇ ਵਿਆਹ ਹੋਇਆ ਜਾਂ ਨਹੀਂ, ਉਹਦਾ ਇੱਥੇ ਲਿਖਿਆ ਜਾਵੇਗਾ ਤੇ ਤੁਹਾਡਾ ਐਡਰੈਸ ਇੱਥੇ ਲਿਖਿਆ ਜਾਵੇਗਾ ਜੀ। ਇਹ ਪਰਮਾਨੈਂਟ ਐਡਰੈਸ ਹੈ ਜੀ। ਜੇਕਰ ਤੁਹਾਡੇ ਕੋਲ ਕੋਈ ਹੋਰ ਐਡਰੈਸ ਹੈ, ਤੁਸੀਂ ਇੱਥੇ ਲਿਖ ਸਕਦੇ ਹੋ। ਅਕੈਡਮਿਕ ਤੁਹਾਡੀ ਕੁਆਲੀਫਿਕੇਸ਼ਨ ਕੀ ਹੈ ਜੀ? ਇੱਥੇ ਤੁਹਾਡੀ examination, year of passing, name board, ਜਿਹੜੀ ਯੂਨੀਵਰਸਿਟੀ ਤੋਂ ਤੁਸੀਂ ਪਾਸ ਕੀਤੀ ਹੈ ਜਾਂ ਬੋਰਡ ਤੋਂ ਤੁਸੀਂ ਪਾਸ ਕੀਤਾ ਸਕੂਲ, ਤੇ ਇੱਥੇ ਮਾਰਕ ਤੁਹਾਡੇ ਕਿੰਨੇ ਆਏ ਨੇ ਜੀ, ਤੇ ਇੱਥੇ ਪਰਸੈਂਟੇਜ ਇੱਥੇ ਤੁਸੀਂ ਲਿਖਣੀ ਹੋਵੇਗੀ, ਕਿੰਨੀ ਪਰਸੈਂਟੇਜ ਹੈਗੀ। ਤੇ ਐਕਸਪੀਰੀਅੰਸ, ਜੇਕਰ ਤੁਹਾਡੇ ਕੋਲੇ ਤੁਸੀਂ ਕੋਈ ਵੀ ਕੰਮ ਕਰਦੇ ਹੋ, ਉਹਦਾ ਐਕਸਪੀਰੀਅੰਸ ਹੈਗਾ ਗਾ, ਇੱਥੇ ਤੁਸੀਂ ਮੈਂਸ਼ਨ ਕਰ ਦੇਣਾ। ਤੇ ਇੱਥੇ ਡੇਟ ਤੇ ਇੱਥੇ ਸਿਗਨੇਚਰ ਤੁਹਾਡੇ ਹੋਣਗੇ ਜੀ। ਇਹ ਫਾਰਮ ਫਿਲ ਕਰਨ ਤੋਂ ਬਾਅਦ ਤੁਹਾਡੇ ਜਿੰਨੇ ਵੀ ਡਾਕੂਮੈਂਟ ਹੋਣਗੇ, ਉਹ ਤੁਸੀਂ ਇੱਥੇ ਲਿਖ ਸਕਦੇ ਹੋ ਕਿ ਤੁਸੀਂ ਆਹ ਡਾਕੂਮੈਂਟ ਅਟੈਚ ਕੀਤੇ ਆ। ਤੇ ਅਟੈਚ ਕਰਨ ਤੋਂ ਬਾਅਦ ਤੁਸੀਂ ਕਿੱਥੇ ਭੇਜਣੇ ਹੋਣਗੇ ਜੀ, ਅੱਗੇ ਵੀਡੀਓ ਦੇ ਵਿੱਚ ਦੱਸਦੇ ਹਾਂ। ਲਾਸਟ ਤੱਕ ਜ਼ਰੂਰ ਦੇਖਿਓ ਦੋਸਤੋ, ਵੀਡੀਓ ਤੇ ਬਣੇ ਰਹੋ।
ਨੋਟੀਫਿਕੇਸ਼ਨ ਇਹ ਜਾਰੀ ਕੀਤਾ ਗਿਆ ਜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵੱਲੋਂ ਜੀ। ਤੁਸੀਂ ਇੱਥੇ ਕਲਿੱਕ ਕਰਕੇ ਨੋਟੀਫਿਕੇਸ਼ਨ ਨੂੰ ਡਾਊਨਲੋਡ ਕਰਕੇ ਫਾਰਮ ਨੂੰ ਇੱਥੇ ਫਿਲ ਕਰ ਸਕਦੇ ਹੋ। ਫਾਰਮ ਇੱਥੋਂ ਡਾਊਨਲੋਡ ਹੋ ਜਾਵੇਗਾ। ਇਹ ਵੈਬਸਾਈਟ ਦਾ ਲਿੰਕ ਜਿਹੜਾ ਹੈ ਡਿਸਕ੍ਰਿਪਸ਼ਨ ਦੇ ਵਿੱਚ ਵੀ ਤੁਹਾਨੂੰ ਮਿਲ ਜਾਵੇਗਾ। ਤੁਸੀਂ ਉੱਥੇ ਜਾ ਕੇ ਵੀ ਇਹ ਵੈਬਸਾਈਟ 'ਤੇ ਜਾ ਕੇ ਫਾਰਮ ਨੂੰ ਡਾਊਨਲੋਡ ਕਰ ਸਕਦੇ ਹੋ। ਪੋਸਟਾਂ ਨੇ ਜੀ ਸੀਨੀਅਰ ਫੀਲਡ ਲੈਬ ਹੈਲਪਰ ਦੀਆਂ ਤੇ ਸਬਮਿਸ਼ਨ ਐਪਲੀਕੇਸ਼ਨ 29/8/2025 ਨੂੰ ਹੋਵੇਗੀ ਜੀ। ਤੇ ਜਿਹੜੀ ਕਮੇਟੀ ਹੈ ਸਿਲੈਕਸ਼ਨ ਦੇ ਲਈ, ਉਹ 5/9/2025 ਨੂੰ ਬੈਠੇਗੀ ਜੀ, ਸਵੇਰੇ 11 ਵਜੇ, ਡਿਪਾਰਟਮੈਂਟ ਆਫ ਐਂਟੋਮੋਲੋਜੀ ਦੇ। ਸੈਲਰੀ ਜਿਹੜੀ ਹੋਵੇਗੀ ਜੀ, ਫਿਕਸ ਸੈਲਰੀ ਹੋਵੇਗੀ, 13,067 ਰੁਪਏ ਸੈਲਰੀ ਹੋਵੇਗੀ ਤੇ ਪਲੱਸ 800 ਰੁਪਏ ਐਡੀਸ਼ਨਲ ਹੋਵੇਗਾ ਜੀ, ਪਰ ਮੰਥ ਸੈਲਰੀ ਹੋਵੇਗੀ ਜੀ। ਕੁਆਲੀਫਿਕੇਸ਼ਨ ਇਹਨਾਂ ਨੇ ਮੰਗੀ ਹੈ ਜੀ ਪਲੱਸ 2 ਵਿਦ ਪੰਜਾਬੀ ਮੰਗੀ ਹੈ ਜੀ, ਮੈਟ੍ਰਿਕ ਲੈਵਲ ਦੀ। 4 ਸਾਲ ਦਾ ਐਕਸਪੀਰੀਅੰਸ ਮੰਗਿਆ ਜੀ ਜੂਨੀਅਰ ਫੀਲਡ ਦਾ ਅਤੇ ਲੈਬ ਕੋਆਰਡੀਨੇਟਰ ਦਾ, ਜੂਨੀਅਰ ਫੀਲਡ ਦਾ ਜਾਂ ਲੈਬ ਹੈਲਪਰ ਦਾ, ਜਾਂ ਫਿਰ 10ਵੀਂ ਕੀਤੀ ਹੋਣੀ ਚਾਹੀਦੀ ਹੈ ਪੰਜਾਬੀ ਦੀ, 8 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਜੂਨੀਅਰ ਫੀਲਡ ਲੈਬ ਕੋਆਰਡੀਨੇਟਰ ਜਾਂ ਫਿਰ ਜੂਨੀਅਰ ਫੀਲਡ ਲੈਬ ਹੈਲਪਰ ਦਾ, ਜਾਂ ਫਿਰ 8ਵੀਂ ਕੀਤੀ ਹੋਣੀ ਚਾਹੀਦੀ ਪੰਜਾਬੀ ਦੇ ਨਾਲ, 10 ਸਾਲ ਦਾ ਐਕਸਪੀਰੀਅੰਸ ਮੰਗਿਆ ਜੀ junior field lab coordinator, junior field lab helper ਦਾ ਜੀ। ਅਤੇ ਏਜ ਲਿਮਿਟ ਹੈ ਜੀ 18 ਤੋਂ 50 ਸਾਲ ਇਹਨਾਂ ਨੇ ਦੱਸੀ ਹੋਈ ਹੈ ਜੀ। ਪਹਿਲ ਦੇ ਆਧਾਰ 'ਤੇ ਉਹਨਾਂ ਨੂੰ ਰੱਖਿਆ ਜਾਵੇਗਾ ਜੀ ਜਿਨ੍ਹਾਂ ਦੇ ਕੋਲ ਫੀਲਡ ਐਕਸਪੀਰੀਅੰਸ ਹੈ ਜਾਂ ਫਿਰ ਹੈਂਡਲ ਕਰਨੇ ਨੇ ਜੀ ਸੈਂਪਲਸ ਔਰ ਲੈਬੋਰਟਰੀ ਐਨਾਲਿਸਿਸ। 25% ਅਤੇ 12% ਪੋਸਟਾਂ ਨੇ ਰਿਜ਼ਰਵ ਕੋਟੇ ਵਾਲਿਆਂ ਦੇ ਲਈ ਰੱਖੀਆਂ ਗਈਆਂ ਨੇ ਜੀ, ਐਸਸੀ ਕਾਸਟ ਵਾਲਿਆਂ ਦੇ ਲਈ ਜਾਂ ਬੀਸੀ ਕਾਸਟ ਵਾਲਿਆਂ ਦੇ ਲਈ, ਜਿਹੜੇ ਪੰਜਾਬ ਸਟੇਟ ਤੋਂ ਬਿਲੋਂਗ ਕਰਦੇ ਨੇ ਜੀ। 13% ਪੋਸਟਾਂ ਰੱਖੀਆਂ ਗਈਆਂ ਨੇ ਐਕਸ ਸਰਵਿਸਮੈਨ ਵਾਲਿਆਂ ਦੇ ਲਈ ਅਤੇ 3% ਪੋਸਟਾਂ ਰੱਖੀਆਂ ਹੋਈਆਂ ਨੇ ਫਿਜ਼ੀਕਲ ਹੈਂਡੀਕੈਪ ਜਿਹੜੇ ਪਰਸਨ ਨੇ, ਜਿਹੜੇ ਅਪਾਹਜ ਪਰਸਨ ਨੇ, ਉਹਨਾਂ ਦੇ ਲਈ 3% ਪੋਸਟਾਂ ਨੇ ਜੀ। ਯਾਨੀ ਕਿ ਲਗਭਗ ਹਰੇਕ ਕੋਟੇ ਦਾ ਕੈਂਡੀਡੇਟ ਇਹ ਪੋਸਟਾਂ ਦੇ ਲਈ ਫਿਲ ਕਰ ਸਕਦਾ ਜੀ। ਚਾਹਵਾਨ ਕੈਂਡੀਡੇਟ ਨੇ ਜਿਹੜੀ ਜੀ, ਉਹ ਆਪਦੀ ਕੁਆਲੀਫਿਕੇਸ਼ਨ ਦੇ ਐਕਸਪੀਰੀਅੰਸ ਦੇ ਮੁਤਾਬਕ ਆਪਦੀਆਂ ਐਪਲੀਕੇਸ਼ਨਾਂ ਫਿਲ ਕਰਕੇ, ਆਪਦੇ ਨਾਲ ਅਟੈਚ ਪਰਫੋਰਮਾ ਜਿਹੜਾ ਹੈ ਉਹ ਭਰ ਕੇ, ਕੰਪਲੀਟ ਕਰਕੇ ਜੀ, ਅਟੈਸਟਡ ਕਾਪੀਜ਼, ਜਿੰਨੇ ਵੀ ਟੈਸਟੀਮੋਨੀਅਲਸ ਹੋਣਗੇ ਅਤੇ ਬੈਂਕ ਡਰਾਫਟ 100 ਰੁਪਏ ਦਾ ਜੀ ਜਿਹੜਾ ਉਹ ਤੁਹਾਨੂੰ ਸੈਂਡ ਕਰਨਾ ਹੋਵੇਗਾ ਜੀ। ਐਡਰੈਸ ਨੋਟ ਕਰ ਲਓ ਜੀ: Comptroller, PAU Ludhiana, to the office on or before 29/8/2025। 29/8/2025 ਤੋਂ ਪਹਿਲਾਂ ਪਹਿਲਾਂ ਇਸ ਐਡਰੈਸ ਦੇ ਉੱਤੇ ਤੁਹਾਨੂੰ 100 ਰੁਪਏ ਦਾ ਬੈਂਕ ਡਰਾਫਟ ਭੇਜਣਾ ਹੋਵੇਗਾ ਜੀ। Applicant must mention his her name in the capital letter on back side of bank draft. ਜਿਹੜਾ ਵੀ ਤੁਸੀਂ ਬੈਂਕ ਡਰਾਫਟ ਬਣਾ ਕੇ ਭੇਜੋਗੇ ਜੀ, ਉਹਦੇ ਪਿੱਛੇ ਤੁਹਾਡੇ ਕੈਪੀਟਲ ਅੱਖਰਾਂ ਦੇ ਵਿੱਚ ਤੁਹਾਡਾ ਨਾਮ ਲਿਖਿਆ ਹੋਣਾ ਚਾਹੀਦਾ ਜੀ। They should appear before the selection committee for screening of the original document on 5/9/2025 at 11 AM. ਤੁਹਾਨੂੰ ਯਾਨੀ ਕਿ 5/9/2025 ਨੂੰ ਸਵੇਰੇ 11 ਵਜੇ ਹਾਜ਼ਰ ਹੋਣਾ ਪਵੇਗਾ ਜੀ ਆਫਿਸ ਦੇ ਵਿੱਚ। In the office of undersigned, no separate letter will be issued. ਕੋਈ ਵੀ ਤੁਹਾਨੂੰ ਸੈਪਰੇਟ ਇਨਫੋਰਮੇਸ਼ਨ ਨਹੀਂ ਭੇਜੀ ਜਾਵੇਗੀ ਜੀ। TA DA ਦਾ ਕੋਈ ਵੀ ਭੁਗਤਾਨ ਨਹੀਂ ਕੀਤਾ ਜਾਵੇਗਾ ਜੀ ਤੁਹਾਨੂੰ। The service of incumbents are liable to the terminated at any time without any notice.
ਦੋਸਤੋ, ਉਮੀਦ ਕਰਦੇ ਹਾਂ ਮੇਰੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ ਜੀ। ਮਿਲਦੇ ਹਾਂ ਦੋਸਤੋ ਹੋਰ ਨਵੀਂ ਭਰਤੀ ਲੈ ਕੇ ਨਵੀਆਂ ਪੋਸਟਾਂ ਦੇ ਨਾਲ। ਧੰਨਵਾਦ ਜੀ।